ਮਾਲਕ ਆਪਣੇ ਘਰ ਦੇ ਬਾਹਰ ਗਲੀ ਦੇ ਵਿੱਚ ਹਾਥੀ ਖੜਾ ਕਰਕੇ ਸੌ ਗਿਆ ਘੂਕ ਦੀ ਨੀਂਦ ਤੇ ਗਲੀ ਦੇ ਵਿੱਚ ਇਕੱਲਾ ਹਾਥੀ ਦੇਖ ਤਿੰਨ ਮੁੰਡਿਆਂ ਦੀ ਵਿਗੜੀ ਨੀਅਤ, ਜਿਨ੍ਹਾਂ ਨੇ ਪਹਿਲਾਂ ਦੇਖਿਆ ਆਸਾ-ਪਾਸਾ ਤੇ ਫਿਰ ਹਾਥੀ ਨੂੰ ਭਜਾ ਕੇ ਲੈ ਗਏ। ਤੇ ਇਹਨਾਂ ਚੋਰਾਂ ਦੇ ਮਨ ਦੇ ਵਿੱਚ ਇਹ ਸੀ ਕਿ ਇਹਨਾਂ ਨੂੰ ਕਿਹੜਾ ਕਿਸੇ ਨੇ ਦੇਖਿਆ ਹੋਣਾ, ਪਰ ਇਹਨਾਂ ਚੋਰਾਂ ਦੀ ਹਰਕਤ ਦੀ ਵੀਡੀਓ ਬਣ ਗਈ ਤੇ ਨੈੱਟ ਤੇ ਵਾਇਰਲ ਹੋ ਗਈ। ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ। ਮਾਮਲਾ ਸਾਹਮਣੇ ਆਇਆ ਫਿਰੋਜ਼ਪੁਰ ਦੀ ਬਸਤੀ ਗੋਲਬਾਗ ਤੋਂ, ਜਿੱਥੇ ਤਿੰਨ ਚੋਰ ਘਰ ਦੇ ਬਾਹਰ ਖੜਾ ਇੱਕ ਛੋਟਾ ਹਾਥੀ ਚੋਰੀ ਕਰਕੇ ਫਰਾਰ ਹੋ ਗਏ। ਜਾਣਕਾਰੀ ਦਿੰਦਿਆਂ ਹਾਥੀ ਦੇ ਮਾਲਕ ਮੇਜਰ ਸਿੰਘ ਨੇ ਦੱਸਿਆ ਕਿ ਉਸਨੇ ਕਰਜ਼ਾ ਚੁੱਕ ਕੇ ਛੋਟਾ ਹਾਥੀ ਲਿਆ ਸੀ, ਜਿਸ ਨਾਲ ਉਸਦੇ ਘਰ ਦਾ ਗੁਜ਼ਾਰਾ ਚੱਲਦਾ ਸੀ। ਪਰ ਬੀਤੀ ਰਾਤ ਤਿੰਨ ਚੋਰ ਮੋਟਰਸਾਈਕਲ ਤੇ ਆਏ ਅਤੇ ਗਲੀ ਦੇ ਵਿੱਚ ਖੜਾ ਛੋਟਾ ਹਾਥੀ ਚੋਰੀ ਕਰਕੇ ਫਰਾਰ ਹੋ ਗਏ। ਉੱਥੇ ਗੁਆਂਢੀਆਂ ਨੇ ਵੀ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਨਾਮ ਕੁਲਦੀਪ ਹੈ ਜੀ।
ਅਹ ਕੁਲਦੀਪ ਜੀ, ਕੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਚੋਰੀ ਹੋਈ?
ਇਹ ਜੀ ਸਾਡਾ ਰਾਤ ਨੂੰ ਨਾ ਇੱਕ ਡੇਢ ਵਜੇ ਦਾ ਟਾਈਮ ਹੈ ਜੀ, ਸਾਡਾ ਹਾਥੀ ਇੱਥੋਂ ਚੋਰੀ ਹੋਇਆ ਜੀ। ਲਗਭਗ ਬਾਰਾਂ ਪੰਦਰਾਂ ਸਾਲ ਹੋ ਗਏ ਜੀ ਇੱਥੇ ਖੜਦਾ ਆ ਰਿਹਾ। ਗਰਮੀ ਸਰਦੀ ਧੁੰਦ ਹੋਵੇ, ਧੁੱਪ ਹੋਵੇ, ਛਾਂ ਹੋਵੇ, ਰਾਤ ਬਰਾਤੇ ਸਾਡੇ ਇੱਥੇ ਖੜਦਾ ਜੀ। ਤੇ ਲਗਭਗ ਰਾਤੀ ਡੇਢ ਕੁ ਵਜੇ ਦਾ ਟਾਈਮ ਸੀਗੀ, ਤਿੰਨ ਅਣਪਛਾਤੇ ਚੋਰ ਆਏ ਨੇ ਜੀ ਤੇ ਨਾਲ ਉਹਨਾਂ ਕੋਲ ਹਥਿਆਰ ਸੀਗੇ, ਕਿਰਪਾਨਾਂ ਹੈਗੇ ਸੀਗੇ ਜੀ। ਤੇ ਉਹਨਾਂ ਨੇ ਤਿੰਨਾਂ ਜਣਿਆਂ ਨੇ ਇੱਥੋਂ ਹਾਥੀ ਜਿਹੜਾ ਚੋਰੀ ਕੀਤਾ ਜੀ। ਇੱਕ ਉਹਨਾਂ ਕੋਲ ਬਾਈਕ ਸੀਗਾ, ਬਾਈਕ ਜਿਹੜਾ ਸੀਗਾ ਉਹਨਾਂ ਨੇ ਗੁਰਦੁਆਰਾ ਸਾਹਮ ਗੁਰਦੁਆਰਾ ਸਾਹਿਬ ਦੇ ਸਾਹਮਣੇ ਲਾਇਆ ਸੀਗਾ ਜੀ ਤੇ ਬਿਨਾਂ ਨੰਬਰ ਪਲੇਟਾਂ ਤੋਂ ਹੈਗਾ ਸੀਗਾ ਜੀ। ਪਹਿਲਾਂ ਅਗਲੇ ਪਾਸੇ ਗਏ ਨੇ, ਉੱਥੋਂ ਫਿਰ ਵਾਪਸੀ ਆ ਕੇ ਇੱਥੇ ਨੇ ਵੇਖ ਕੇ ਵਾਰਦਾਤ ਕੀਤੀ ਹੈ ਜੀ।
ਕਿਵੇਂ ਦੇਖਦੇ ਹੋ ਲਗਾਤਾਰ ਹੀ ਅਜਿਹੀਆਂ ਵਾਰਦਾਤਾਂ ਜਿਹੜੀਆਂ ਸ਼ਹਿਰ ਵਿੱਚ ਵਾਪਰ ਰਹੀਆਂ?
ਤੁਹਾਡੇ ਸਾਹਮਣੇ ਮੰਦਾ ਹਾਲ ਹੈ ਜੀ, ਹਰੇਕ ਬੰਦੇ ਨਾਲ ਹੋ ਰਿਹਾ, ਲੁੱਟ ਖੋਹਾਂ ਜਿਹੜੀਆਂ ਸ਼ਰੇਆਮ ਹੋਈਆਂ ਪਈਆਂ ਨੇ ਤੇ ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ।
ਠੀਕ ਹੈ ਜੀ, ਜੇ ਪ੍ਰਸ਼ਾਸਨ ਚਾਹਵੇ ਤੇ ਇਹਦੇ ਉੱਤੇ ਪੂਰੀ ਨੱਥ ਜਿਹੜੀ ਉਹ ਪੈ ਸਕਦੀ ਹੈ। ਠੀਕ ਹੈ ਜੀ, ਸਾਡੀ ਬੇਨਤੀ ਇਹ ਹੈ ਜੀ, ਪ੍ਰਸ਼ਾਸਨ ਨੂੰ ਕ- ਬੇਨਤੀ ਹੈ ਸਾਡੀ, ਇਹਨਾਂ ਤੇ ਜਿਹੜੀ ਪੂਰੀ ਹੈ ਉਹ ਨੱਥ ਪਾਈ ਜਾਵੇ ਤੇ ਚੋਰਾਂ ਨੂੰ ਕਾਬੂ ਕਰਕੇ ਤੇ ਸਾਨੂੰ ਜਿਹੜਾ ਉਹ ਇਨਸਾਫ ਦਿੱਤਾ ਜਾਵੇ।
ਹਾਂ, ਮੈਂ ਜਿਸ
ਮੇਜਰ ਸਿੰਘ ਜੀ, ਕੀ ਗੱਲਬਾਤ ਹੋਈ ਹੈ, ਕਦੋਂ ਚੋਰੀ ਹੋਈ ਹੈ?
ਸਰ ਜੀ, ਗੱਡੀ ਇੱਥੇ ਖਿਲਾਰੀ ਦਾ ਹਰ ਮਤਲਬ ਮੇਰੇ ਹਿਸਾਬ ਦਾ ਬਾਰਾਂ ਸਾਲ ਹੀ ਹੋ ਚੱਲੇ ਗੱਡੀ ਤੇ ਖੜਦੀ ਨੂੰ, ਕਦੇ ਕੋਈ ਦਿੱਕਤ ਨਹੀਂ ਆਈ ਕਿਸੇ ਤਰ੍ਹਾਂ ਦੀ ਵੀ। ਅੱਜ ਸਵੇਰੇ ਤੜਕੇ ਮੋਟਿਆਂ ਤਕਰੀਬਨ ਸਾਢੇ ਕੁ ਪੰਜ ਵਜੇ ਉੱਠ ਕੇ ਤੇ ਮੈਂ ਕੋਠੇ ਤੇ ਨਾ ਪਾਣੀ ਪਾਣ ਗਿਆ ਸੀ ਜਾਨਵਰਾਂ ਨੂੰ, ਤੇ ਉਹ ਦੇਖਿਆ ਤੇ ਉੱਤੋਂ ਨਿਗਾਹ ਮਾਰੀ ਤੇ ਗੱਡੀ ਨਹੀਂ ਥੱਲੇ ਖੜੀ। ਉਹ ਇਹਨਾਂ ਨੂੰ ਮੈਂ ਸਾਰਿਆਂ ਨੂੰ ਭੱਜ ਦੌੜ ਕੀਤੀ, ਬਈ ਮੇਰੀ ਗੱਡੀ ਚੋਰੀ ਹੋ ਗਈ ਵੀ ਜਾ ਕੇ ਫਿਰ ਕੈਮਰੇ ਕੁਮਰੇ ਚੈੱਕ ਕੀਤੇ, ਉਹਦੇ 'ਚ ਕੁਛ ਲੋਕ ਆਏ ਸੀਗੇ ਜਿਹਦੇ 'ਚ ਲੋਕਾਂ ਨੇ ਹਥਿਆਰ ਫੜੇ ਸੀ ਨਾਲ ਕਿਰਪਾਨਾਂ ਕਿਰਪਾਨਾਂ, ਤੇ ਬਸ ਉਹ ਵੇਖ ਕੇ ਗੱਡੀ ਬੜੇ ਆਰਾਮ ਨਾਲ ਲੈ ਕੇ ਗਿਆ, ਨਹੀਂ ਤਾਂ ਕੋਈ ਦਿੱਕਤ ਨਹੀਂ, ਬੇਖੌਫ ਹੋ ਕੇ ਲੈ ਕੇ ਗਿਆ ਗੱਡੀ ਉਹ।
ਕੀ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਇਹ ਵੀ ਸਾਡੀ ਗੱਡੀ ਜ- ਜੋ ਲੈ ਕੇ ਗਿਆ, ਗਰੀਬ ਬੰਦੇ ਆ, ਅਸੀਂ ਗੱਡੀ ਉਹੀ ਕੰਮ ਕਰਨੇ ਅਸੀਂ ਜੀ, ਸਾਨੂੰ ਗੱਡੀ ਦਿੱਤੀ ਜਾਵੇ ਵਾਪਸ ਸਾਡੀ ਜੋ ਵੀ ਲੈ ਕੇ ਗਿਆ ਜੀ।
ਮੰਗ ਕੀ ਕਰਦੇ ਹੋ? ਰੋਜੀ ਰੋਟੀ ਇਹੀ ਸੀ?
ਹਾਂਜੀ ਹਾਂਜੀ, ਬਿਲਕੁਲ ਇਹੀ ਜੀ, ਹੋਰ ਕੋਈ ਕੰਮ ਨਹੀਂ ਹੈਗਾ ਜੀ। ਹਾਂਜੀ ਹਾਂਜੀ, ਸੀਗੇ ਜੀ।
ਖੈਰ, ਹੁਣ ਦੇਖਣਾ ਹੋਵੇਗਾ ਕਿ ਆਖਰ ਇਹ ਤਿੰਨੋਂ ਚੋਰ ਪੁਲਿਸ ਦੀ ਗ੍ਰਿਫਤ ਦੇ ਵਿੱਚ ਕਦੋਂ ਆਉਂਦੇ ਨੇ ਅਤੇ ਮਾਲਕ ਨੂੰ ਉਸਦਾ ਛੋਟਾ ਹਾਥੀ ਕਦੋਂ ਵਾਪਿਸ ਦਿਵਾਉਂਦੇ ਨੇ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।